ਮੈਂ ਡੀਸੀ ਸਾਹਿਬ ਨੇ ਕਿਹਾ ਕਿ ਜਿਹੜਾ ਉੱਨੀ ਸੈਕਸ਼ਨ ਦਾ ਨੋਟੀਫਿਕੇਸ਼ਨ ਹੋ ਚੁੱਕਾ ਹੈ, ਉਹਦਾ ਪਬਲੀਕੇਸ਼ਨ ਹੋਣਾ ਹੈ, ਕਿਉਂ ਨਹੀਂ ਕੀਤਾ ਜਾ ਰਿਹਾ? ਉਹਨਾਂ ਬਹੁਤ ਸਿੱਧੇ ਹਿਸਾਬ ਨਾਲ ਕਿਹਾ, ਮੰਤਰੀ ਜੀ ਨਾਲ ਗੱਲ ਕਰੋ ਜੀ। ਮੈਂ ਇੱਕ ਵਾਰ ਫੇਰ ਗਿਆ, ਕਹਿੰਦੇ ਜੀ ਆਪਣੇ ਮੰਤਰੀ ਜੀ ਨਾਲ ਗੱਲ ਕਰੋ। ਮੈਂ ਮੰਤਰੀ ਜੀ ਨਾਲ ਗੱਲ ਕੀਤੀ, ਮੰਤਰੀ ਜੀ ਨੇ ਆਪਣੀ ਕੋਠੀ ਬੁਲਾਇਆ। ਮੈਂ ਕਿਹਾ ਜੀ ਮੈਂ ਇਸ ਮਸਲੇ ਤੇ ਆਇਆ। ਕਹਿੰਦਾ ਮੈਂ ਇੱਕ ਡਾਇਰੈਕਟਰ ਨੂੰ ਬੁਲਾਇਆ ਹੋਇਆ। ਲੇਡੀ ਡਾਇਰੈਕਟਰ ਸੀ ਜਾਂ ਨਹੀਂ ਸੀ, ਉਹ ਇੱਕ ਵੀ ਮੇਰੇ ਸਵਾਲ ਦਾ ਜਵਾਬ ਦੇਣ ਤੋਂ ਬਿਨਾਂ ਹੀ ਇਹਨਾਂ ਨੂੰ ਛੱਡ ਕੇ ਉੱਥੋਂ ਚਲੇ ਗਏ। ਇਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ, ਹੱਥ ਨਾਲ ਇਸ਼ਾਰਾ ਕਰਤਾ ਕਿ ਤੁਸੀਂ ਵੀ ਜਾਓ।
ਉਹ ਸੱਚਮੁੱਚ ਹੀ ਡਾਇਰੈਕਟਰ ਸੀਗੇ ਸਰ, ਸੱਚੀ ਡਾਇਰੈਕਟਰ ਸੀਗੇ।
ਜਦੋਂ ਕਿ ਮੈਂ ਦੱਸਣਾ ਸੀ ਕਿ ਨੋਟੀਫਿਕੇਸ਼ਨ ਹੋ ਜਾਣ ਤੋਂ ਬਾਅਦ ਆਈ ਸੀ ਏ ਆਰ ਮੁਤਾਬਕ ਤੀਹ ਦਿਨ ਦੇ ਅੰਦਰ ਅੰਦਰ, ਤੀਹ ਦਿਨ ਦੇ ਅੰਦਰ ਅੰਦਰ ਉਹਦੀ ਪਬਲੀਕੇਸ਼ਨ ਹੋਣੀ ਸੀ। ਸਤਾਰਾਂ ਸੌ ਕਰੋੜ ਦਾ ਇਹ ਪ੍ਰੋਜੈਕਟ ਜਿਹੜਾ ਕਿ ਮੁਫਤ ਦਾ ਮੁਫਤ ਲੱਗਣਾ ਹੈ, ਲਾਵਾ ਉਹਨੂੰ, ਉਹਦੇ ਵਿੱਚ ਇੱਕ ਕਾਂਡੀ ਰੇਤੇ ਸੀਮੈਂਟ ਦੀ ਪੰਜਾਬ ਦੀ ਨਹੀਂ ਲੱਗਣੀ, ਇੱਕ ਪੈਸਾ ਵੀ ਨਹੀਂ ਲੱਗਣਾ, ਸਾਰਾ ਦਾ ਸਾਰਾ ਸੈਂਟਰ ਨੇ ਕਰਨਾ।
ਠੀਕ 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 ਹੈ, ਠੀਕ।
ਕਿਰਪਾ ਕਰਕੇ ਮੈਂ ਹੱਥ ਅਰਕਾਂ ਤੱਕ ਜੋੜ ਕੇ ਬੇਨਤੀ ਕਹਿਣਾ,
ਉਹ ਸੱਚਮੁੱਚ ਹੀ ਡਾਇਰੈਕਟਰ ਸੀਗੇ ਸਰ, ਸੱਚੀ ਡਾਇਰੈਕਟਰ ਸੀਗੇ। ਮੇਰਾ ਕੋਈ ਢਿੱਡ ਨਹੀਂ ਦੁਖਦਾ ਐਮਐਲਏ ਸਾਹਿਬ, ਮੈਂ ਤਾਂ ਚਾਹੁੰਦਾ ਉਰੇ ਪ੍ਰੋਜੈਕਟ ਆਵੇ, ਸਗੋਂ ਅਸੀਂ ਕੌਣ ਹੁੰਦੇ ਪ੍ਰੋਜੈਕਟ ਰੋਕਣ ਵਾਲੇ? ਜੇ ਕੋਈ ਪ੍ਰੋਜੈਕਟ ਆਉਂਦਾ ਅਸੀਂ ਤਾਂ ਅੱਗੇ ਹੋ ਕੇ ਲੈ ਕੇ ਆਉਣਾ ਚਾਹੁੰਦੇ। ਸੋ ਇਸ ਕਰਕੇ ਅਸੀਂ ਸਰਕਾਰ ਚ ਆ, ਅਸੀਂ ਕਦੋਂ ਕਦੋਂ ਚਾਹਾਂਗੇ ਕਿ ਅਸੀਂ ਪ੍ਰੋਜੈਕਟ ਨਾ ਲੈ ਕੇ ਆਈਏ? ਜੇ ਉਹ ਚਾਹੁੰਦੇ ਨੇ, ਸਾਡੇ ਵੱਲੋਂ ਕੋਈ ਕਮੀ ਨਹੀਂ ਹੈ ਸਰ। ਤੁਸੀਂ ਮੈਂ ਤੁਸੀਂ ਮੈਂ ਟਾਈਮ ਵੀ ਮੰਗਿਆ, ਜਿਹੜੇ ਕੇਂਦਰੀ ਮਿਨਿਸਟਰ ਨੇ ਉਹਨਾਂ ਤੋਂ ਟਾਈਮ ਵੀ ਮੰਗਿਆ ਸਰ ਕਿ ਸਾਨੂੰ ਟਾਈਮ ਦਿੱਤਾ ਜਾਵੇ, ਅਸੀਂ ਇਸ ਪ੍ਰੋਜੈਕਟ ਤੇ ਤੁਹਾਡੇ ਨਾਲ ਡਿਸਕਸ ਕਰਨੀ ਆ। ਉਧਰੋਂ ਟਾਈਮ ਨਹੀਂ ਮਿਲਿਆ। ਜਦੋਂ ਟਾਈਮ ਮਿਲਦਾ, ਮੈਂ ਸਤਿਕਾਰਯੋਗ ਐਮਐਲਏ ਸਾਹਿਬ ਨੂੰ ਆਪਣੇ ਨਾਲ ਲੈ ਕੇ ਚੱਲੂੰਗਾ।
ਇੱਕ ਮਿੰਟ ਜੀ, ਤੁਸੀਂ ਇੱਧਰ ਗੱਲ ਕਰੋ ਜੀ।
ਆ ਹੀ ਨਹੀਂ ਗਿਆ, ਨਾ ਹੀ ਜਿਹਦੀ ਜ਼ਮੀਨ ਆ ਨਾ ਉਹਨੂੰ ਹੀ ਬੁਲਾਇਆ ਗਿਆ।
ਚਲੋ, ਠੀਕ ਠੀਕ।
ਫਿਰ ਇਹ ਪ੍ਰੋਜੈਕਟ ਕਿਸ ਤਰ੍ਹਾਂ ਕੰਪਲੀਟ ਹੋਵੇਗਾ?
ਇੱਕ ਮਿੰਟ ਜੀ, ਇੱਧਰ।
ਸਰ ਸਰ ਜ਼ਮੀਨ ਵਾਲਾ ਤਾਂ ਸਿੱਧਾ ਕਹਿੰਦਾ ਮੈਨੂੰ ਪੈਸੇ ਦੇ ਦਿਓ। ਕਿੱਥੋਂ ਦੇ ਦਈਏ ਇਸ ਤਰ੍ਹਾਂ ਦੋਲੇ ਕਿਸੇ ਨੂੰ? ਪਹਿਲਾਂ ਹਜੇ ਜ਼ਮੀਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਠੀਕ ਹੈ, ਬੈਠੋ। ਤੁਹਾਡਾ
ਕੋਈ ਆਊਗੀ ਆਊਗੀ ਸਰ, ਫੇਰ ਹੀ ਦਿੱਤਾ ਜਾਊ।
ਮੰਤਰੀ ਜੀ ਬੈਠੋ। ਠੀਕ ਹੈ, ਏਡੀਸੀ ਸਾਹਿਬ ਬੈਠੋ। ਹੋ ਗਿਆ ਜੀ, ਹੋ ਗਿਆ, ਹੋ ਗਿਆ, ਹੋ ਗਿਆ ਜੀ, ਹੋ ਗਿਆ, ਬੈਠੋ। ਏਡੀ ਸਾਹਿਬ, ਹੋ ਗਈ ਤੁਹਾਡੀ ਗੱਲ ਆ ਗਈ ਜੀ, ਬੈਠੋ ਜੀ।
Jaswinder ਸਿੰਘ ਜੀ, ਦੋ ਮਿੰਟ ਅਸੀਂ ਤੁਹਾਡੇ ਨਾਲ ਇਹ ਆਪ ਡੀਸੀ ਨੇ, ਇਹਨਾਂ ਨੂੰ ਇਸ਼ਾਰਾ ਕਰਕੇ ਤੁਹਾਡਾ ਮਿਨਿਸਟਰ ਕਹਿੰਦਾ ਚੱਲ ਬਾਹਰ ਹੋ ਤੇ ਚੱਲ ਬਾਹਰ।
ਇਹ ਇਹ ਬਾਜਵਾ ਸਾਹਿਬ ਹੈਗੇ ਸੀ ਉੱਥੇ, ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਨਹੀਂ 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 ਨਹੀਂ, ਬੈਠੋ ਜੀ, ਬੈਠੋ ਬੈਠੋ।
ਗੁੱਸੇ 'ਚ ਕਹਿ ਕੇ ਨਹੀਂ ਬਾਜਵਾ ਸਾਹਿਬ, ਬਿਲਕੁਲ ਇਹ ਗੱਲਾਂ ਕਰਨੀਆਂ।
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਕਿ ਪੰਜਾਬ ਦੀ ਐਗਰੀਕਲਚਰ ਵਾਸਤੇ, ਪੰਜਾਬ ਦੇ ਕਿਸਾਨਾਂ ਦੇ ਵਾਸਤੇ, ਪੰਜਾਬ ਦੀ ਤਰੱਕੀ ਦੇ ਵਾਸਤੇ ਇਹ ਪ੍ਰੋਜੈਕਟ ਹਰ ਹਾਲਤ ਵਿੱਚ ਭਾਵੇਂ ਸੈਂਟਰ ਦੇ ਹੱਥ ਜੋੜ ਕੇ ਕਿਉਂ ਨਾ ਬੇਨਤੀਆਂ ਕਰੀਏ, ਇਹ ਪੰਜਾਬ ਦੇ ਵਿੱਚ ਲੈ ਕੇ ਆਓ।
Thank thank
ਇਹੋ ਜਿਹਾ ਫ੍ਰੀ ਪ੍ਰੋਜੈਕਟ ਕਦੀ ਮੁੜ ਕੇ ਨਹੀਂ ਆਉਣਾ। ਬੜੀ ਹੀ ਹੈਰਾਨੀ ਦੀ ਗੱਲ ਹੈ ਕਿ ਇਹ ਪ੍ਰੋਜੈਕਟ ਤਕਰੀਬਨ ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਪ੍ਰਤੀਸ਼ਤ ਕੰਪਲੀਸ਼ਨ ਸਟੇਜ ਤੇ ਸੀ। ਸੈਂਟਰ ਸਰਕਾਰ ਵੱਲੋਂ ਇਸ ਇੰਸਟੀਚਿਊਟ ਨੂੰ ਸਥਾਪਿਤ ਕਰਨ ਲਈ agency Indian Council of Agriculture Research ਨੂੰ ਪੰਜਾਬ ਵੱਲੋਂ ਇਸ ਇੰਸਟੀਚਿਊਟ ਵਾਸਤੇ ਡੇਢ ਸੌ ਕਿੱਲਾ ਮਲਕੀਅਤ ਪਹਿਲਾਂ ਹੀ ਦਿੱਤੀ ਜਾ ਚੁੱਕੀ ਹੈ। ਸੌ ਕਿੱਲਾ ਬਾਗਬਾਨੀ ਵਿਭਾਗ ਵੱਲੋਂ ਅਟਾਰੀ ਲਾਗੇ ਬਾਗ ਹੈ, ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਰਨੈਲ ਸ਼ਹੀਦ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲਿਆਂ ਦਾ ਹੁੰਦਾ ਸੀ, ਉਹ ਪਹਿਲਾਂ ਹੀ ਦਿੱਤਾ ਜਾ ਚੁੱਕਾ ਹੈ ਤੇ ਪੰਜਾਹ ਕਿੱਲੇ ਜ਼ਮੀਨ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਦਿੱਤੀ ਜਾ ਚੁੱਕੀ ਹੈ। ਤੀਹ ਕਿੱਲੇ ਜ਼ਮੀਨ ਜੋ ਅੰਮ੍ਰਿਤਸਰ ਦੇ ਨਜ਼ਦੀਕ ਕਾਲਜ ਇੰਸਟੀਚਿਊਟ ਅਤੇ ਦੇ ਅਕੈਡਮਿਕ ਅਤੇ ਪ੍ਰਬੰਧਕੀ ਬਲਾਕ ਲਈ ਨੈਸ਼ਨਲ ਹਾਈਵੇ ਦੇ ਚੌੜੇ ਮੱਥੇ ਵਾਲੀ ਜ਼ਮੀਨ ਦੀ ਜ਼ਰੂਰਤ ਸੀ, ਅਕਵਾਇਰ ਤਕਰੀਬਨ ਹੀ ਕੀ ਕਰ ਲਈ ਗਈ ਸੀ। ਸਿਰਫ ਤੇ ਸਿਰਫ ਇੱਕ ਫਾਈਨਲ ਅਵਾਰਡ ਹੀ ਹੋਣ ਵਾਲਾ ਬਾਕੀ ਸੀ, ਪਰ ਇੱਕ ਅਚਾਨਕ ਹੀ ਪ੍ਰੋਜੈਕਟ ਗੁੰਮਨਾਮ ਮਨ ਘੜਤ, ਜਿਸ ਨੂੰ ਕੋਈ ਜਾਣਦਾ ਹੀ ਨਹੀਂ, ਪੰਜਾਬ ਸਿੰਘ ਗੁਮਟਾਲਾ ਦੇ ਨਾਂ ਤੇ ਉੱਥੇ ਦਰਜ ਹੋਈ, ਆਈ ਸੀ ਆਈ ਏ ਆਰ ਦਿੱਲੀ, ਜਿਸ ਨੇ ਕਿਹਾ, ਜਿਸ ਵਿੱਚ ਕਿਹਾ ਕਿ ਇਹ ਜ਼ਮੀਨ ਜਿਸ ਮਾਲਕ ਦੀ ਹੈ ਉਸ ਨੇ ਇਹਦਾ ਸੀ ਐਲ ਯੂ ਕਰਵਾਇਆ ਹੋਇਆ ਹੈ ਵੱਧ ਪੈਸੇ ਲੈਣ ਵਾਸਤੇ। ਲੇਕਿਨ ਮੈਂ ਆਪ ਜੀ ਦੇ ਧਿਆਨ ਵਿੱਚ ਲਿਆਉਂਦਾ ਕਿ ਉਸ ਜ਼ਮੀਨ ਦਾ ਸੀ ਐਲ ਯੂ ਹੋਇਆ ਹੀ ਨਹੀਂ।
ਠੀਕ ਹੈ।
ਇਸ ਦੇ ਬਾਵਜੂਦ
ਅ, ਸ਼੍ਰੀਮਾਨ ਜੀ, ਤੁਸੀਂ ਸਿਰਫ ਜਿਹੜਾ ਤੁਹਾਡੇ ਹੱਥ 'ਚ ਕਾਗਜ਼ ਹੈ, ਧਿਆਨ ਦਿਓ, ਉਹ ਪੜ੍ਹਨਾ ਹੈ, ਪਲੀਜ਼ ਪੜ੍ਹ ਦਿਓ।
ਮੈਂ ਤਾਂ ਉਹੀ ਪੜ੍ਹ ਰਿਹਾ ਜੀ।
ਪੜ੍ਹੋ।
ਤੇ ਜੇ ਤੁਸੀਂ ਸਮਝਦੇ ਹੋ ਜੇ ਮੈਂ ਕੁਛ ਨਹੀਂ ਬੋਲ ਸਕਦਾ ਤੇ ਮੈਂ ਬੋਲਣੇ ਬੈਠ ਜਾਂਦਾ ਜੀ।
ਨਹੀਂ ਨਹੀਂ, ਕੁਝ ਵੀ ਨਹੀਂ ਬੋਲਣ ਦੀ ਗੱਲ ਨਹੀਂ ਹੈ।
ਹਾਂ,
ਇਹ ਰੂਲ ਹੈ ਕਿ ਜਿਹੜੀ ਧਿਆਨ ਦਿਵਾਊ ਮਤਾ ਹੈ, ਉੱਤੇ ਭਾਸ਼ਣ ਨਹੀਂ, ਜੋ ਰਿਟਨ ਹੈ ਤੁਸੀਂ ਦਿੱਤਾ ਉਹ ਪੜੋਗੇ।
ਮੈਂ ਮਾਫੀ ਮੰਗਦਾ ਜੀ, ਮੈਂ ਬੈਠ ਜਾਂਦਾ।
ਪਲੀਜ਼ ਬੈਠੋ।
ਜੇ ਮੈਂ ਮੁੱਦਾ ਹੀ ਨਹੀਂ ਸਾਰਾ ਰੱਖ ਸਕਿਆ ਤੇ ਫਿਰ ਮੇਰੇ ਬੋਲਣ ਦਾ ਕੀ ਮਤਲਬ?
ਉਹ ਸਾਰਾ ਸ਼੍ਰੀਮਾਨ ਜੀ, ਕੋਈ ਰੂਲ ਹੁੰਦੇ ਨੇ, ਭਾਸ਼ਣ ਨਹੀਂ ਦੇਣਾ। ਜੋ ਤੁਹਾਡੇ ਹੱਥ ਦੇ ਵਿੱਚ ਪੇਪਰ ਹੈ, ਕਿਰਪਾ ਕਰਕੇ ਉਹ ਪੜ੍ਹ ਦਿਓ। ਮੈਂ ਤੁਹਾਨੂੰ ਬੇਨਤੀ ਕਰ ਰਿਹਾ, ਧਿਆਨ ਦਿਓ, ਮਤਾ ਹੈ ਇਹ, ਜਨਰਲ ਡਿਸਕਸ਼ਨ ਨਹੀਂ ਹੈ। ਤੁਸੀਂ ਬਹੁਤ ਵਧੀਆ ਤਰੀਕੇ ਨਾਲ ਆਪਦਾ ਉਹ ਬਣਾ ਕੇ ਦਿੱਤਾ, ਤੁਸੀਂ ਪੜ੍ਹ ਦਿਓ। ਸ਼ੁਰੂ ਤੋਂ ਲੱਗ ਜਾਓ, ਕੋਈ ਚੱਕਰ ਨਹੀਂ, ਸ਼ੁਰੂ ਤੋਂ ਕਰ ਦਿਓ, ਲੇਕਿਨ ਉਹਨੂੰ ਪੜ੍ਹ ਦਿਓ ਤੁਸੀਂ ਪਲੀਜ਼।
ਇਸ ਇੰਸਟੀਚਿਊਟ ਦੇ ਅਕੈਡਮਿਕ ਤੇ ਉਹਦੇ ਵਾਸਤੇ ਪ੍ਰਬੰਧਕੀ ਵਾਸਤੇ ਤੀਹ ਕਿੱਲੇ ਦੀ ਜ਼ਮੀਨ ਸੀ, ਜਿਹੜੀ ਕਿ ਪਹਿਲਾਂ ਵੀ ਲਗਭਗ ਅਕਵਾਇਰ ਹੋ ਚੁੱਕੀ ਹੈ। ਫਿਰ ਵੀ ਮੈਂ ਬੈਠ ਜਾਣਾ ਜੀ, ਕਿਉਂਕਿ ਜੋ ਮੈਂ ਦੱਸਣਾ ਚਾਹੁੰਦਾ, ਜੋ ਕੁਝ ਹੋਇਆ,
ਤਾਂ ਤੁਸੀਂ ਸ਼੍ਰੀਮਾਨ ਜੀ ਪਲੀਜ਼ ਇਹ ਧਿਆਨ ਦਿਓ, ਮਤਾ ਇਹ ਟੈਕਨੀਕਲ ਹੁੰਦਾ ਹੈ, ਇਹਦੇ 'ਚ ਕਿਰਪਾ ਕਰਕੇ ਤੁਸੀਂ ਪੜ੍ਹ ਦਿਓ। ਅਗਰ ਨਹੀਂ ਪੜ੍ਹ ਸਕਦੇ ਤਾਂ ਮੰਤਰੀ ਜੀ ਜਵਾਬ ਦੇ ਦੇਣਗੇ ਉਹਦਾ, ਜੋ ਤੁਸੀਂ ਇਹਨੂੰ ਕਿਹਾ।
ਇਸ ਕੇਸ ਦੀ ਸੱਚਾਈ ਇਹ ਹੈ ਕਿ ਵਿਭਾਗ ਦੇ ਅਧਿਕਾਰੀਆਂ ਅਧਿਕਾਰੀਆਂ ਦੁਆਰਾ ਲੋਕ ਲਗਾਉ ਰੋਕ ਲਗਾਉਣ ਤੋਂ ਪਹਿਲਾਂ ਜਾਂ ਉਪਰੰਤ ਵੀ ਇਹ ਚੀਜ਼ ਧਿਆਨ ਵਿੱਚ ਨਹੀਂ ਲਿਆਂਦੀ ਗਈ। ਸਾਬਤ ਹੈ ਕਿ ਬਾਵਜੂਦ ਇਸ ਦੇ ਜ਼ਮੀਨ ਦੀ ਐਲ ਸੀ ਐਲ ਯੂ ਨਹੀਂ ਹੋਇਆ, ਫਿਰ ਵੀ ਦੱਸ ਦਿੱਤਾ ਗਿਆ ਕਿ ਸੀ ਐਲ ਯੂ ਹੋਇਆ, ਜੋ ਕਿ ਅਜੇ ਤੱਕ ਹੈ ਕਿ ਸੀ ਐਲ ਯੂ ਨਹੀਂ ਹੋਇਆ।
ਜੀ,
ਇਸ ਦੇ
ਕੈਰੀ ਔਨ ਪਲੀਜ਼। ਅੱਛਾ, ਇੱਕ ਹੋਰ ਹੈ ਇਹਦੇ ਵਿੱਚ, ਇਹ ਵੀ ਹੁੰਦਾ ਹੈ, ਜਦੋਂ ਤੁਸੀਂ ਧਿਆਨ ਦਿਓ ਮਤਾ ਪੜ੍ਹਤਾ, ਉਸ ਤੋਂ ਬਾਅਦ ਮੰਤਰੀ ਜੀ ਜਵਾਬ ਦੇਣਗੇ, ਉਸ ਤੋਂ ਬਾਅਦ ਤੁਸੀਂ ਸਪਲੀਮੈਂਟਰੀ ਲੈ ਸਕਦੇ ਹੋ। ਉਦੋਂ ਤੁਸੀਂ ਜੋ ਮ- ਤੁਹਾਡੇ ਮਨ ਦੇ ਵਿੱਚ ਖਿਆਲ ਨੇ ਉਹ ਤੁਸੀਂ ਦੱਸ ਸਕਦੇ ਹੋ। ਇਹ ਇਹ ਟੈਕਨੀਕਲ ਚੀਜ਼ ਹੁੰਦੀ ਹੈ ਕਾਈਂਡ ਜੀ।
ਸਰ ਸਰ ਇਹ ਪ੍ਰੋਜੈਕਟ ਹਰ ਤਰੀਕੇ ਨਾਲ ਜਦੋਂ ਕੰਪਲੀਟ ਹੋ ਜਾਂਦਾ ਹੈ, ਜਦੋਂ ਕੋਈ ਵੀ ਕਸਰ ਬਾਕੀ ਨਹੀਂ ਰਹਿ ਜਾਂਦੀ, ਤੇ ਇੱਕ ਨੋਟੀਫਿਕੇਸ਼ਨ ਹੁੰਦਾ ਹੈ ਅੰਡਰ ਸੈਕਸ਼ਨ ਉੱਨੀ, ਉਹ ਨੋਟੀਫਿਕੇਸ਼ਨ ਵੀ ਹੋ ਗਿਆ। ਕਦੀ ਵੀ ਆਈ ਸੀ ਏ ਆਰ ਨੇ ਕਿਉਰੀ ਨਹੀਂ ਪਾਈ ਇਸ ਪ੍ਰੋਜੈਕਟ ਤੇ, ਲੇਕਿਨ ਫਿਰ ਵੀ ਇੱਥੇ ਰੋਕ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਨੋਟੀਫਿਕੇਸ਼ਨ ਹੋ ਜਾਣ ਤੋਂ ਆਈ ਸੀ ਏ ਆਰ ਦੇ ਮੁਤਾਬਕ ਤੀਹ ਦਿਨ ਦੇ ਅੰਦਰ ਅੰਦਰ ਉਹਦੀ ਪਬਲੀਕੇਸ਼ਨ ਹੋਣੀ ਸੀ, ਜੋ ਕਿ ਪਬਲੀਕੇਸ਼ਨ ਨਹੀਂ ਕਰਾਈ ਗਈ। ਮੈਂ ਇਹ ਕਹਿਣਾ ਕਿ ਜਿਨ੍ਹਾਂ ਨੇ ਇਹਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਕੋਈ ਵੀ ਅਧਿਕਾਰੀ ਹੈ ਜਾਂ ਕੋਈ ਹੋਰ ਹੈ, ਉਹਨਾਂ ਨੂੰ ਬੁੱਕ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਇਸ ਤੋਂ ਵਧੀਆ ਕੋਈ ਪ੍ਰੋਜੈਕਟ ਹੋਰ ਪੰਜਾਬ 'ਚ ਨਹੀਂ ਆਇਆ ਕਿਸਾਨੀ ਵਾਸਤੇ। ਹਰਿਆਣੇ ਵਿੱਚ ਤਿੰਨ ਇਹੋ ਜਿਹੇ ਪ੍ਰੋਜੈਕਟ ਨੇ, ਪੰਜਾਬ ਕੋ ਇੱਕ ਹੀ ਪਹਿਲੀ ਆਰੇ ਮਿਲਿਆ ਜਿਹਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੈਂ ਇਹ ਚਾਹੁੰਦਾ ਇਸ ਸ਼ਿਕਾਇਤ ਨੂੰ, ਜੋ ਕਿ ਹੈ ਹੀ ਨਹੀਂ ਸੀ, ਬੰਦਾ ਹੀ ਮੌਜੂਦ ਨਹੀਂ ਹੈ, ਤੀਹ ਕਿੱਲੇ ਜ਼ਮੀਨ ਨੂੰ ਝੂਠੀ ਸ਼ਿਕਾਇਤ ਤੇ ਰੋਕ ਲਗਾਈ ਗਈ ਹੈ। ਇਸ ਤੋਂ ਬਾਅਦ ਜਦ ਅਕਵਾਇਰ ਕਰਕੇ ਇਹ ਕੌਂਸਲ ਆਫ ਐਗਰੀਕਲਚਰ ਰਿਸਰਚ ਨੂੰ ਇਹ ਜ਼ਮੀਨ ਦਿੱਤੀ ਜਾਵੇ, ਜੋ ਕਿ ਇੱਕ ਬਹੁਤ ਹੀ ਵਧੀਆ ਤੇ ਸਭ ਤੋਂ ਬੈਸਟ ਕਿਸਾਨੀ ਦੇ ਹਿੱਤਾਂ ਵਾਸਤੇ ਪ੍ਰੋਜੈਕਟ ਹੈ, ਉਹਨਾਂ ਨਾਲ ਜੁੜਿਆ ਹੋਇਆ ਹੈ। ਇਹ ਇੰਸਟੀਚਿਊਟ ਜ਼ਰੂਰ ਹਰ ਹਾਲਤ ਵਿੱਚ ਪੰਜਾਬ ਵਿੱਚ ਸਥਾਪਿਤ ਹੋਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਨਵਾਜ਼ਿਸ਼ ਮਹਾਰਾਜ।
Thank you.
ਜੋ ਦਿਲ ਤੋਂ ਕਹਿਣਾ ਸੀ ਉਹ ਨਹੀਂ ਕਿਹਾ ਗਿਆ, ਕਿਉਂਕਿ ਇਸ ਨੂੰ ਰੋਕਣ ਵਾਸਤੇ ਬਹੁਤ ਸਾਰੀਆਂ।
ਤੁਸੀਂ ਤੁਸੀਂ ਬੈਠੋ, ਤੁਹਾਨੂੰ ਸਪਲੀਮੈਂਟਰੀ ਮਿਲੇਗਾ, ਤੁਸੀਂ ਦੁਬਾਰਾ ਬੋਲ ਸਕਦੇ ਹੋ, ਬੈਠੋ। ਸਰਦਾਰ Chetan Singh Jouramajra.
ਮਾਨਯੋਗ ਸਪੀਕਰ ਸਾਹਿਬ, ਮੈਂ ਆਪ ਜੀ ਦੇ ਮਾਧਿਅਮ ਜਰੀਏ ਸਰਦਾਰ ਜਸਵਿੰਦਰ ਸਿੰਘ ਜੀ ਨੂੰ, ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਇਹ ਜੋ ਪ੍ਰੋਜੈਕਟ ਸੀਗਾ, ਕੇਂਦਰ ਵੱਲੋਂ ਆਇਆ ਸੀਗਾ ਔਰ ਮੈਂ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਸ ਮਾਮਲੇ ਸੰਬੰਧੀ ਭਾਰਤ ਸਰਕਾਰ ਦੇ ਇਸ ਪ੍ਰੋਜੈਕਟ ਨਾਲ ਸੰਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਨਾਲ ਸਮੇਂ-ਸਮੇਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਜੀ। ਇਸ ਸੰਬੰਧੀ ਸਰਕਾਰ ਵੱਲੋਂ ਸਮੇਂ-ਸਮੇਂ ਤੇ ਆਈਸੀਏਆਰ ਨਵੀਂ ਦਿੱਲੀ ਪਾਸੋਂ ਇਸ ਪ੍ਰੋਜੈਕਟ ਦੀ ਸਥਾਪਨਾ ਸੰਬੰਧੀ ਡਿਟੇਲ ਪ੍ਰੋਜੈਕਟ ਰਿਪੋਰਟ, ਟਾਈਮਲਾਈਨ ਅਤੇ ਕਨਫਰਮੇਸ਼ਨ ਦੀ ਮੰਗ ਕੀਤੀ ਗਈ ਹੈ। ਇਸ ਸੰਬੰਧੀ ਭਾਰਤ ਸਰਕਾਰ ਪਾਸੋਂ ਲੋੜੀਂਦੀ ਸੂਚਨਾ ਪ੍ਰਾਪਤ ਹੋਣ ਉਪਰੰਤ ਹੀ ਉਸ ਅਨੁਸਾਰ ਮਾਮਲੇ ਤੇ ਵਿਚਾਰ ਕੀਤਾ ਜਾ ਸਕਦਾ ਹੈ। ਇਹ ਮਾਮਲਾ ਸਰਕਾਰ ਦੇ ਵਿਚਾਰ ਅਧੀਨ ਹੈ।
ਜੀ ਏਡੀ ਸਾਹਿਬ।
ਸਪੀਕਰ ਸਾਹਿਬ, ਮੈਂ ਡੀਸੀ ਸਾਹਿਬ ਨੇ ਕਿਹਾ ਕਿ ਜਿਹੜਾ ਉੱਨੀ ਸੈਕਸ਼ਨ ਦਾ ਨੋਟੀਫਿਕੇਸ਼ਨ ਹੋ ਚੁੱਕਾ ਹੈ, ਉਹਦਾ ਪਬਲੀਕੇਸ਼ਨ ਹੋਣਾ ਹੈ, ਕਿਉਂ ਨਹੀਂ ਕੀਤਾ ਜਾ ਰਿਹਾ? ਉਹਨਾਂ ਬਹੁਤ ਸਿੱਧੇ ਹਿਸਾਬ ਨਾਲ ਕਿਹਾ, ਮੰਤਰੀ ਜੀ ਨਾਲ ਗੱਲ ਕਰੋ ਜੀ। ਮੈਂ ਇੱਕ ਵਾਰ ਫੇਰ ਗਿਆ, ਕਹਿੰਦੇ ਨੇ ਜੀ ਆਪਣੇ ਮੰਤਰੀ ਜੀ ਨਾਲ ਗੱਲ ਕਰੋ। ਮੈਂ ਮੰਤਰੀ ਜੀ ਨਾਲ ਗੱਲ ਕੀਤੀ, ਮੰਤਰੀ ਜੀ ਨੇ ਆਪਣੀ ਕੋਠੀ ਬੁਲਾਇਆ। ਮੈਂ ਕਿਹਾ ਜੀ ਮੈਂ ਇਸ ਮਸਲੇ ਤੇ ਆਇਆ। ਕਹਿੰਦਾ ਮੈਂ ਇੱਕ ਡਾਇਰੈਕਟਰ ਨੂੰ ਬੁਲਾਇਆ ਹੋਇਆ। ਲੇਡੀ ਡਾਇਰੈਕਟਰ ਸੀ ਜਾਂ ਨਹੀਂ ਸੀ, ਉਹ ਇੱਕ ਵੀ ਮੇਰੇ ਸਵਾਲ ਦਾ ਜਵਾਬ ਦੇਣ ਤੋਂ ਬਿਨਾਂ ਹੀ ਇਹਨਾਂ ਨੂੰ ਛੱਡ ਕੇ ਉੱਥੋਂ ਚਲੇ ਗਏ। ਇਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ, ਹੱਥ ਨਾਲ ਇਸ਼ਾਰਾ ਕਰਤਾ ਕਿ ਤੁਸੀਂ ਵੀ ਜਾਓ। ਜਦੋਂ ਕਿ ਮੈਂ ਦੱਸਣਾ ਸੀ ਕਿ ਨੋਟੀਫਿਕੇਸ਼ਨ ਹੋ ਜਾਣ ਤੋਂ ਬਾਅਦ ਆਈਸੀਏਆਰ ਮੁਤਾਬਕ ਤੀਹ ਦਿਨ ਦੇ ਅੰਦਰ ਅੰਦਰ, ਤੀਹ ਦਿਨ ਦੇ ਅੰਦਰ ਅੰਦਰ ਉਹਦੀ ਪਬਲੀਕੇਸ਼ਨ ਹੋਣੀ ਸੀ। ਸਤਾਰਾਂ ਸੌ ਕਰੋੜ ਦਾ ਇਹ ਪ੍ਰੋਜੈਕਟ ਜਿਹੜਾ ਕਿ ਮੁਫਤ ਦਾ ਮੁਫਤ ਲੱਗਣਾ ਹੈ, ਲਾਵਾ ਉਹਨੂੰ, ਉਹਦੇ ਵਿੱਚ ਇੱਕ ਕਾਂਡੀ ਰੇਤੇ ਸੀਮੈਂਟ ਦੀ ਪੰਜਾਬ ਦੀ ਨਹੀਂ ਲੱਗਣੀ, ਇੱਕ ਪੈਸਾ ਵੀ ਨਹੀਂ ਲੱਗਣਾ, ਸਾਰਾ ਦਾ ਸਾਰਾ ਸੈਂਟਰ ਨੇ ਕਰਨਾ।
ਠੀਕ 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 ਹੈ, ਠੀਕ,
ਕਿਰਪਾ ਕਰਕੇ ਮੈਂ ਹੱਥ ਅਰਕਾਂ ਤੱਕ ਜੋੜ ਕੇ ਬੇਨਤੀ ਕਹਿਣਾ ਕਿ ਪੰਜਾਬ ਦੀ ਐਗਰੀਕਲਚਰ ਵਾਸਤੇ, ਪੰਜਾਬ ਦੇ ਕਿਸਾਨਾਂ ਦੇ ਵਾਸਤੇ, ਪੰਜਾਬ ਦੀ ਤਰੱਕੀ ਦੇ ਵਾਸਤੇ ਇਹ ਪ੍ਰੋਜੈਕਟ ਹਰ ਹਾਲਤ ਵਿੱਚ, ਭਾਵੇਂ ਸੈਂਟਰ ਦੇ ਹੱਥ ਜੋੜ ਕੇ ਕਿਉਂ ਨਾ ਬੇਨਤੀਆਂ ਕਰੀਏ, ਇਹ ਪੰਜਾਬ ਦੇ ਵਿੱਚ ਲੈ ਕੇ ਆਓ।
thank thank ਹਾਂਜੀ ਮੰਤਰੀ ਜੀ, ਅਰਕਾਂ ਤੱਕ ਹੱਥ ਜੋੜੇ, ਹੁਣ ਇੱਕ ਕਰ ਦੇਣਾ ਚਾਹੀਦਾ।
ਇਹੋ ਜਿਹਾ ਫ੍ਰੀ ਪ੍ਰੋਜੈਕਟ ਕਦੀ ਮੁੜ ਕੇ ਨਹੀਂ ਆਉਣਾ। ਧੰਨਵਾਦ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਸਤਿਕਾਰਯੋਗ ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ, ਉਹ ਸੱਚਮੁੱਚ ਹੀ ਡਾਇਰੈਕਟਰ ਸੀਗੇ ਸਰ, ਸੱਚੀ ਡਾਇਰੈਕਟਰ ਸੀਗੇ।
ਜੀ।
ਅਸੀਂ ਸਰ ਮਿਲਵੇ ਰਿਕਾਰਡ ਆ ਬਾਕੀ ਕਿ ਅਸੀਂ ਸਮੇਂ-ਸਮੇਂ ਤੇ ਜਿਹੜੇ ਕੇਂਦਰ ਸਰਕਾਰ ਨਾਲ ਉਹਨਾਂ ਨੂੰ ਬਾਕਾਇਦਾ ਲੈਟਰ ਲਿਖੇ ਹੋਏ ਨੇ, ਕਿਉਂਕਿ ਇਹ ਪ੍ਰੋਜੈਕਟ ਕੇਂਦਰ ਸਰਕਾਰ ਦਾ ਸੀ ਐਮਐਲਏ ਸਾਹਿਬ। ਸੋ ਉਸ ਕਰਕੇ ਕੇਂਦਰ ਸਰਕਾਰ ਕੋਈ ਹੱਥ ਹੀ ਨਹੀਂ ਫੜਾ ਰਹੀ ਕਿ ਇਸ ਪ੍ਰੋਜੈਕਟ ਵਾਸਤੇ ਕੁਝ ਕਰਨਾ ਕਿ ਨਹੀਂ ਕਰਨਾ। ਜੇ ਉਹ ਚਾਹੁੰਦੇ ਨੇ, ਸਾਡੇ ਵੱਲੋਂ ਕੋਈ ਕਮੀ ਨਹੀਂ ਹੈ ਸਰ। ਤੁਸੀਂ ਮੈਂ ਤੁਸੀਂ ਮੈਂ ਟਾਈਮ ਵੀ ਮੰਗਿਆ, ਜਿਹੜੇ ਕੇਂਦਰੀ ਮਿਨਿਸਟਰ ਨੇ ਉਹਨਾਂ ਤੋਂ ਟਾਈਮ ਵੀ ਮੰਗਿਆ ਸਰ ਕਿ ਸਾਨੂੰ ਟਾਈਮ ਦਿੱਤਾ ਜਾਵੇ, ਅਸੀਂ ਇਸ ਪ੍ਰੋਜੈਕਟ ਤੇ ਤੁਹਾਡੇ ਨਾਲ ਡਿਸਕਸ ਕਰਨੀ ਆ। ਉਧਰੋਂ ਟਾਈਮ ਨਹੀਂ ਮਿਲਿਆ। ਜਦੋਂ ਟਾਈਮ ਮਿਲਦਾ, ਮੈਂ ਸਤਿਕਾਰਯੋਗ ਐਮਐਲਏ ਸਾਹਿਬ ਨੂੰ ਆਪਣੇ ਨਾਲ ਲੈ ਕੇ ਚੱਲੂੰਗਾ, ਕਿਉਂਕਿ ਮੇਰਾ ਕੋਈ ਢਿੱਡ ਨਹੀਂ ਦੁਖਦਾ ਐਮਐਲਏ ਸਾਹਿਬ। ਮੈਂ ਤਾਂ ਚਾਹੁੰਦਾ ਉਰੇ ਪ੍ਰੋਜੈਕਟ ਆਵੇ, ਸਗੋਂ ਅਸੀਂ ਕੌਣ ਹੁੰਦੇ ਪ੍ਰੋਜੈਕਟ ਰੋਕਣ ਵਾਲੇ? ਜੇ ਕੋਈ ਪ੍ਰੋਜੈਕਟ ਆਉਂਦਾ, ਅਸੀਂ ਤਾਂ ਅੱਗੇ ਹੋ ਕੇ ਲੈ ਕੇ ਆਉਣਾ ਚਾਹੁੰਦੇ। ਸੋ ਇਸ ਕਰਕੇ ਅਸੀਂ ਸਰਕਾਰ ਚ ਅਸੀਂ ਕਦੋਂ ਕਦੋਂ ਚਾਹਾਂਗੇ ਕਿ ਅਸੀਂ ਪ੍ਰੋਜੈਕਟ ਨਾ ਲੈ ਕੇ ਆਈਏ? ਕੇਂਦਰ ਸਰਕਾਰ ਦਾ ਜਿਹੜਾ ਅੜਿੱਕਾ ਹੈ, ਉਹਨੂੰ ਤਾਂ ਸਾਨੂੰ ਉਹਦੇ ਵਾਸਤੇ ਤਾਂ ਚਾਰਾਜੋਈ ਕਰ ਹੀ ਰਹੇ ਹਾਂ, ਅਸੀਂ ਲਗਾਤਾਰ ਕਰ ਰਹੇ ਹਾਂ। ਤੁਹਾਨੂੰ ਕੁਝ ਦੇਖਣਾ ਤਾਂ ਮੇਰੇ ਲਈ ਸਮੇਂ-ਸਮੇਂ ਤੇ ਜੋ ਲੈਟਰ ਕੇਂਦਰ ਨੂੰ ਲਿਖੇ ਗਏ ਨੇ ਉਹ ਹੈਗੇ ਨੇ, ਤੁਸੀਂ ਆ ਜਾਓ, ਮੈਂ ਤੁਹਾਨੂੰ ਸਾਰਾ ਦਿਖਾ ਦੂੰਗਾ ਸਰ।
Thank you.
ਬਾਕੀ ਸਪੀਕਰ ਸਾਹਿਬ, ਮੈਂ ਅੰਮ੍ਰਿਤਸਰ ਦੇ ਜਿੱਥੇ ਪ੍ਰੋਜੈਕਟ ਲੱਗਣਾ, ਉਹ ਸੰਬੰਧਿਤ ਸਾਰੇ ਅਧਿਕਾਰੀ ਇੱਥੇ ਬੁਲਾ ਕੇ ਉਹਨਾਂ ਨਾਲ ਵੀ ਦੋ ਵਾਰੀ ਮੀਟਿੰਗ ਕੀਤੀ ਹੈ ਵੀ ਜੇ ਆਪਣੇ ਸਰਕਾਰ ਦੇ ਉਰੇ ਪੰਜਾਬ ਦੇ ਕਰਨ ਦਾ ਤਾਂ ਉਹ ਦੱਸੋ, ਪੰਜਾਬ ਦੇ ਕਰਨ ਦਾ ਤਾਂ ਕੁਛ ਹੈ ਹੀ ਨਹੀਂ ਸਰ ਉਹ ਚ। ਸੋ ਇਸ ਕਰਕੇ ਇਹ ਕੇਂਦਰ ਸਰਕਾਰ ਵੱਲੋਂ ਹੋਣਾ ਸਰ। ਉਹਨਾਂ ਨੇ ਜਦੋਂ ਹੀ ਸਾਨੂੰ ਉਹ
ਇੱਕ ਮਿੰਟ ਜੀ, ਤੁਸੀਂ ਇੱਧਰ ਗੱਲ ਕਰੋ ਜੀ।
ਆ ਹੀ ਨਹੀਂ ਗਿਆ, ਨਾ ਹੀ ਜਿਹਦੀ ਜ਼ਮੀਨ ਆ ਨਾ ਉਹਨੂੰ ਹੀ ਬੁਲਾਇਆ ਗਿਆ।
ਠੀਕ,
ਫਿਰ ਇਹ ਪ੍ਰੋਜੈਕਟ ਕਿਸ ਤਰ੍ਹਾਂ ਕੰਪਲੀਟ ਹੋਵੇਗਾ?
ਇੱਕ ਮਿੰਟ ਜੀ, ਇੱਧਰ।
ਸਰ ਸਰ ਜ਼ਮੀਨ ਵਾਲਾ ਤਾਂ ਸਿੱਧਾ ਕਹਿੰਦਾ ਮੈਨੂੰ ਪੈਸੇ ਦੇ ਦਿਓ, ਕਿੱਥੋਂ ਦੇ ਦਈਏ ਇਸ ਤਰ੍ਹਾਂ ਦੋਲੇ ਕਿਸੇ ਨੂੰ? ਪਹਿਲਾਂ ਹਜੇ ਜ਼ਮੀਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਆਊਗੀ ਆਊਗੀ ਸਰ ਫੇਰ ਹੀ ਦਿੱਤਾ ਜਾਊ।
ਠੀਕ ਹੈ, ਬੈਠੋ। ਤੁਹਾਡਾ ਮੰਤਰੀ ਜੀ ਬੈਠੋ। ਠੀਕ ਹੈ, ਏਡੀਸੀ ਸਾਹਿਬ ਬੈਠੋ। ਹੋ ਗਿਆ ਜੀ, ਹੋ ਗਿਆ, ਹੋ ਗਿਆ, ਹੋ ਗਿਆ ਜੀ, ਹੋ ਗਿਆ, ਬੈਠੋ। ਏਡੀ ਸਾਹਿਬ ਹੋ ਗਈ, ਤੁਹਾਡੀ ਗੱਲ ਆ ਗਈ ਜੀ, ਬੈਠੋ। ਹਾਂ, ਮੰਤਰੀ ਜੀ ਕੁਝ ਕਹਿਣਾ ਚਾਹੁੰਦੇ ਆ ਜੀ। ਇੱਕ ਮਿੰਟ ਜੀ, ਮੰਤਰੀ ਜੀ ਬੈਠੋ, ਏਡੀ ਸਾਹਿਬ ਬੈਠੋ।
ਸਰ,
ਇਹ ਮੈਂ ਦੇ ਬੈਠੋ ਤੁਸੀਂ,
ਬਾਜਵਾ ਸਾਹਿਬ,
Let the minister speak. ਮੰਤਰੀ ਜੀ ਨੂੰ ਗੱਲ ਕਰ ਲੈਣ ਦਿਓ ਜੀ।
ਇਹ ਬਾਜਵਾ ਸਾਹਿਬ ਹੈਗੇ ਸੀ ਉੱਥੇ, ਜੇ ਮਨ ਘੜਤ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਨਹੀਂ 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 ਨਹੀਂ, ਬੈਠੋ ਜੀ, ਬੈਠੋ, ਬੈਠੋ।
ਗੁੱਸੇ 'ਚ ਕਹਿ ਕੇ ਤਾਂ ਨਹੀਂ, ਬਾਜਵਾ ਸਾਹਿਬ ਬਿਲਕੁਲ
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ। ਬਲਬੀਰ ਸਿੰਘ ਜੀ ਕੋਈ ਗੱਲ ਕਰ ਰਹੇ ਨੇ ਜੀ। ਮੰਤਰੀ ਬਲਬੀਰ ਸਿੰਘ ਜੀ, ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕਰੋ। ਬੈਠੋ ਜੀ ਬਾਜਵਾ ਜੀ, ਬੈਠੋ ਤੁਸੀਂ। ਮੰਤਰੀ ਜੀ ਬਲਬੀਰ ਸਿੰਘ ਜੀ, ਸਰਦਾਰ ਬਲਬੀਰ ਸਿੰਘ ਜੀ।
ਸਰ।